ਵੀ ਇਹ ROAMIN ਨਾਮ ਜਿਹੜਾ ਪਿੱਛੇ ਹੈ, ਇਹ ਕਿਵੇਂ ਪਿਆ?
ROAMIN ਭਾਜੀ, ਮੈਂ 2010 ਦੇ ਵਿੱਚ ਜਦੋਂ ਯੂਨੀਵਰਸਿਟੀ ਪੜ੍ਹਦਾ ਸੀ ਉੱਤਰਾਖੰਡ ਦੇ ਵਿੱਚ, ਸ਼੍ਰੀਨਗਰ ਇੱਕ ਟਾਊਨ ਹੈ।
ਜੀ।
ਤੇ ਸਕੂਲ ਤੋਂ ਲੈ ਕੇ ਮਤਲਬ ਸਾਰੀ ਸਕੂਲਿੰਗ ਤੇ ਮੇਰੇ ਗ੍ਰੈਜੂਏਸ਼ਨ ਤੱਕ ਮੇਰਾ ਸਿੰਗਲ ਨਾਮ ਸੁਨਾਲ ਰਿਹਾ।
ਜੀ।
ਤੇ ਫਸਟ ਨੇਮ ਨਾਲ ਚੱਲੀ ਗਿਆ। ਤੇ ਕਾਲਜ 'ਚ ਗਿਆ ਤੇ ਕਹਿੰਦੇ ਵੀ ਮੈਂ US ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਸੀ, ਤੇ ਕਹਿੰਦੇ ਉੱਥੇ ਸਰਨੇਮ ਦੇ ਬਿਨਾਂ ਨਹੀਂ ਚੱਲਦਾ।
ਜੀ।
ਤੇ ਹੁਣ ਮੇਰੇ ਕੋਲ ਚੋਇਸ ਸੀਗੀ ਕਿ ਸਰਨੇਮ ਲਿਖਣਾ ਹੈ। ਤੇ
ਪਰ ਸਰਨੇਮ ਤਾਂ ਪਹਿਲਾਂ ਹੀ ਪਿੱਛੇ ਸੀਗਾ, ਕੁਮਾਰ।
ਕੁਮਾਰ ਵੀ ਨਹੀਂ ਸੀ ਲਿਖਿਆ ਹੋਇਆ।
ਅੱਛਾ।
ਤੇ ਮੈਂ ਸੋਚਿਆ ਕਿ ਉਦੋਂ ਮੈਨੂੰ ਸਾਰੇ ਕਹਿੰਦੇ ਹੁੰਦੇ ਸੀ, ਬਾਈ ਕਿੱਥੇ ਰੋਮ ਕਰ ਰਿਹਾ ਹੈ, ਕਿਉਂਕਿ ਮੈਂ ਮੋਸਟਲੀ ਫੀਲਡ 'ਤੇ ਹੁੰਦਾ ਸੀ, ਸਾਰੇ ਕਾਲਜ 'ਚ ਕਲਾਸਾਂ ਨੂੰ ਲਾਉਂਦੇ ਸੀਗੇ ਯੂਨੀਵਰਸਿਟੀ 'ਚ, ਤੇ ਮੈਂ 24 ਘੰਟੇ ਕੈਮਰਾ ਲੈ ਕੇ ਜਾਂ ਸੱਪਾਂ ਮਗਰ ਘੁੰਮਦਾ ਰਹਿੰਦਾ ਸੀ।
ਹੂੰ।
ਤੇ ਉਹ ਰੋਮਿੰਗ ਰੋਮਿੰਗ ਕਹਿੰਦੇ ਰਹਿੰਦੇ ਸੀ। ਮੇਰਾ ਕਈ ਲੋਕਾਂ ਨੇ ਮੇਰਾ ਨਾਮ ਸੁਨਾਲ ਰੋਮਿੰਗ ਸੇਵ ਕੀਤਾ ਹੋਇਆ ਸੀ, ਮੇਰੇ ਖਾਸ ਦੋਸਤਾਂ ਨੇ।
ਅੱਛਾ।
ਤੇ ਮੈਂ ਉਹਦੇ 'ਚੋਂ ਜੀ ਹਟਾ ਕੇ ROAMIN ਕਰ ਲਿਆ, ਤੇ ਉਹ ਫਿਰ ਮੇਰਾ ਤਖੱਲਸ ਬਣਦੇ ਬਣਦੇ ਫਿਰ ਇੰਨਾ ਪੱਕਿਆ ਕਿ 4-5 ਸਾਲ ਪਹਿਲਾਂ ਉਹਨੂੰ ਮੈਂ ਆਪਣੇ ਪਾਸਪੋਰਟ 'ਤੇ ਵੀ ਫਿਰ ਪੱਕਾ ਪੱਕਾ ਕਰ ਲਿਆ।
ਪਾਸਪੋਰਟ ਤੇ ਵੀ ਤੁਹਾਡੇ ROAMIN ਲਿਖਿਆ ਹੋਇਆ। ਮਤਲਬ ਤੁਸੀਂ ਘੁੰਮਦੇ ਹੀ ਰਹਿੰਦੇ ਹੋ ਸਾਰੀ ਦਿਹਾੜੀ।
ਘੁੰਮਦੇ ਰਹਿੰਦੇ ਆ, ਤੇ ਉਹ ਪਰਮਾਤਮਾ ਨੇ ਚੱਕਰ ਵਾਲੇ ਪਾਸੇ ਨੂੰ ਪਾਇਆ ਤੇ ਤੁਰ ਰਹੇ ਹਾਂ ਜੀ।
ਬਹੁਤ ਬਹੁਤ ਬਾਈ ਵਧੀਆ ਸਰਨੇਮ ਹੈ ਕਿ ਇੱਕ ਨਵਾਂ ਜਨਰੇਟ ਕਰਤਾ ਤੁਸੀਂ। ਮਤਲਬ ਪੰਜਾਬੀ ਤਾਂ ਕਹੇ ਜਾਂਦੇ ਆ ਵੀ ਕੋਈ ਨਵਾਂ ਕ੍ਰੀਏਟ ਕਰ ਹੀ ਦਿੰਦੇ ਆ, ਤੁਸੀਂ ਸਰਨੇਮ ਹੀ ਨਵਾਂ ਕ੍ਰੀਏਟ ਕਰਤਾ।
ਹਾਂਜੀ ਹਾਂਜੀ, ਹੁਣ ਫਿਲਹਾਲ ਤਾਂ ਮੈਂ ਇਸ ਸਰਨੇਮ ਦਾ ਦੁਨੀਆ 'ਚ ਇਕੱਲਾ ਇੰਡੀਵਿਜੂਅਲ ਹਾਂ, ਤੇ ਦੇਖੋ
ਮਤਲਬ ਕਾਪੀਰਾਈਟ ਤੁਹਾਡੇ ਕੋਲ ਹੈ ਇਹਦਾ, ਜਿਹਨੇ ਲੈਣਾ ਤੁਹਾਡੇ ਕੋਲ ਲਊਗਾ।
ਹਾਲੇ ਹਾਲੇ ਮੇਰੇ ਕੋਲ ਲੈ ਸਕਦਾ ਜੀ।